ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਜਾਣੇ ਠੀਕ ਠਾਕ ਆ, ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਜਾਣੇ ਠੀਕ ਠਾਕ ਹੋਵੋਗੇ। ਤੇ ਬਹੁਤ ਦਿਨਾਂ ਬਾਅਦ ਅੱਜ ਆਪਾਂ ਫੇਰ ਵਲੌਗ ਸ਼ੂਟ ਕਰ ਰਹੇ ਹਾਂ ਕਿਉਂਕਿ ਥੱਕ ਬਹੁਤ ਜ਼ਿਆਦਾ ਗਏ ਸੀ। ਯੂਪੀ ਦਾ ਦੀਵਾਨ ਇੰਨੀ ਦੂਰ ਲਾ ਲਾ ਕੇ ਆਏ ਹਨਾ, ਲਗਾਤਾਰ ਹੀ, ਫਿਰ ਕੁਰਕਸ਼ੇਤਰ ਨੂੰ ਚਲੇ ਗਏ।
ਹੁਣ ਸੈੱਟ ਸਿਸਟਮ
ਹੁਣ ਠੀਕ ਆ, ਅੱਜ ਸਾਨੂੰ ਛੁੱਟੀ ਸੀਗੀ। ਸ਼ਾਮ ਦੇ ਸਵਾ ਕੁ ਛੇ ਹੋ ਚੁੱਕੇ ਆ। ਅਸੀਂ ਪੂਰੇ ਮਤਲਬ ਛੇ ਵਜੇ ਪਿੰਡ ਤੋਂ ਤੁਰ ਪਏ ਸੀ, ਮਹਿਤਪੁਰ ਵਗੈਰਾ ਲੰਘ ਗਏ ਅਸੀਂ, ਕਿਉਂਕਿ ਅੱਜ ਆਪਾਂ ਚੱਲੇ ਆ ਨਾਨਕਸਰ। ਠੀਕ ਹੈ, ਬਾਬਾ ਨੰਦ ਸਿੰਘ ਜੀ ਦਾ ਸਥਾਨ, ਉੱਥੇ ਨਾਲੇ ਸਾਰੇ ਮਹਾਂਪੁਰਸ਼ਾਂ ਦੇ ਦਰਸ਼ਨ ਦੀਦਾਰੇ ਵਗੈਰਾ।
ਤਾਂ ਚੱਲੇ, ਨਾਲੇ ਦਰਸ਼ਨ ਕਰਕੇ ਆਉਣੇ ਕਿਉਂਕਿ ਅਨੰਦਪੁਰ ਮਾਤਾ ਪਿਤਾ ਹੋਣੀ ਆਏ ਆ।
ਤੇ ਉਹ ਪਿੱਛੇ ਨਨਾਣ ਆਈ ਆ।
ਆਊਟਿੰਗ ਹੋ ਜੂ ਨਾਲੇ। ਇੱਕ ਉਹ ਵੀ ਆਈ ਆ। ਇਹਨੂੰ ਤਾਂ ਮੈਂ ਕਮਾਉਣਾ ਨਹੀਂ ਨਾ ਇਹਨੂੰ।
ਕਾਹਦੇ ਨਹੀਂ ਕਮਾਉਣਾ?
ਇਹਨੂੰ ਤਾਂ ਪਾਈਪਾਂ ਹੀ ਨੱਪ ਕੇ ਜਾਣਾ ਇੱਥੇ ਪੂਰਿਆਂ 'ਚ, ਮਿੱਟੀ ਵੀ ਨਹੀਂ ਪਾਉਣੀ, ਸੁੱਕਿਆ 'ਚ ਨੱਪ ਜਾਣਾ।
ਆ ਦੇਖ ਲਓ ਪਾਪਾ ਵਲੌਗ 'ਚ ਹੀ ਸ਼ਾਇਦ ਧਮਕੀ ਦਿੰਦੇ ਆ ਹਨਾ। ਜਿੰਦ ਕੌਰ, ਪਾਪਾ ਕੀ ਕਹੀ ਜਾਂਦੇ ਸੀ ਐਵੇਂ। ਗਗਨ ਕੌਰ ਵੀ ਆਈ ਆ ਤੇ ਆਪਾਂ ਨੂੰ ਇੱਕ ਬਹੁਤ ਵਧੀਆ ਗਿਫਟ ਭੇਜਿਆ ਗਿਆ ਕੈਨੇਡਾ ਦੀ ਧਰਤੀ ਤੋਂ ਬਬਲੇ ਵੱਲੋਂ।
ਬਬਲੇ ਵੱਲੋਂ।
ਤੇ ਗਗਨ ਹੁਣੀ ਐਨ ਪੂਰੇ ਜੈਲਸ ਹੋ ਰਹੇ ਆ। ਜੇ ਪਹਿਲਾਂ ਨਾ ਉਹਨੇ ਦੋ ਲਏ ਸੀ ਸਿੰਘ ਸਾਹਿਬ, ਕਿਉਂਕਿ ਨਾ ਉਹ ਵਧੀਆ ਲਏ ਸੀ ਉਹਨੇ, ਅਰਮਾਨੀ ਦੇ ਲਏ ਹਨਾ।
ਅੱਛਾ ਅੱਛਾ
ਕਹਿੰਦਾ ਕਿ ਗਿਫਟ ਭੇਜਣਾ ਸੀ ਸਾਨੂੰ, ਮੈਨੂੰ ਤੇ ਗਗਨ ਨੂੰ ਹਨਾ, ਉਹਨੇ ਇਕੱਠੇ ਲਿਆਂਦੇ ਹਨਾ।
ਅੱਛਾ, ਹਾਂ
ਸਾਨੂੰ ਫੋਟੋ ਪਾ ਕੇ ਗਰੁੱਪ 'ਚ ਕਹਿੰਦਾ ਕਹਿੰਦਾ ਇੱਕ ਤੇਰਾ ਇੱਕ ਗਗਨ ਦਾ।
ਹਾਂ।
ਠੀਕ ਆ, ਫਿਰ ਗਗਨ ਜਿਹੜੀ ਆ ਇਹ ਉਹਨੂੰ ਕਦੇ ਕਹਿ ਦੂਗੀ ਮੈਨੂੰ ਆਹ ਭੇਜ ਦੇ, ਕਦੇ ਉਹ ਭੇਜ ਦੇ ਹਨਾ।
ਇਹ ਦੱਸਾਂ ਕੀ ਮੰਗਾਉਂਦੀ ਹੁੰਦੀ?
ਹਾਂ, ਜਰਾਬਾਂ ਮੰਗਾਈਆਂ ਹੁਣ ਵੀ ਵੀ ਆਹੋ ਜਰਾਬਾਂ।
ਜਰਾਬਾਂ। ਫੇਰ
ਮੈਂ ਕਹਿੰਦਾ ਹੁਣ ਉਹਨੂੰ ਕਹਿੰਦਾ ਕਹਿੰਦਾ ਹਾਰ ਪਾ ਲਾ ਤੇ ਹਟਦੀ ਨਹੀਂ, ਇੰਨੀਆਂ ਜਰਾਬਾਂ ਮੰਗਾਉਂਦੀ ਉਹਦੇ ਕੋਲ ਹਨਾ।
ਹਾਂ
ਕਿ ਆ ਕਾਰਗੋ ਭੇਜਦੇ ਹਨਾ, ਇੱਕ ਉਹਨੇ ਜੈਕਟ ਭੇਜਤੀ, ਉਹ ਬਦਲ ਗਿਆ।
ਹਾਂ
ਕਹਿੰਦਾ ਗਗਨ ਤੇਰੇ ਲਈ ਆ, ਤੇ ਜਿਹੜਾ ਇੱਕ ਪਰਫਿਊਮ ਆ ਉਹ ਮੰਮੀ ਦਾ, ਇੱਕ ਦਲੇਰ ਦਾ ਹਨਾ।
ਹੂੰ। ਵੇਖਿਆ, ਭਰਾ ਭੈਣਾਂ ਦੇ ਕਰਦੇ ਹੁੰਦੇ, ਦਵਾਈਆਂ ਦਾ ਕੌਣ ਸੋਚਦਾ।
ਮੁੰਡਿਆਂ ਲਈ ਓਦਾਂ ਵੀ ਘੱਟ ਹੀ ਆਉਂਦਾ।
ਬਬਲਿਆ ਬਾਅਦ ਜਾਈ ਹੁਣ ਤੂੰ ਪਾਉਣੀ ਨਾ ਮੇਰੇ ਤੋਂ।
ਲੈ ਹੱਦ ਹੋ ਗਈ ਹੈ।
ਉਹ ਆਏ।
ਤੇ ਹਨਾ ਉਹ ਭੇਜਿਆ ਤੇ ਗਗਨ ਪਤਾ ਕੀ ਕਹਿੰਦੀ, ਕਿਉਂਕਿ ਮੈਂ ਬਬਲੇ ਨੂੰ ਪਹਿਲਾਂ ਹੀ ਕਿਹਾ ਸੀ, ਮੈਂ ਕਿਹਾ ਇਹਨੂੰ ਜੇ ਇਹਨੇ ਮਾੜਾ ਜਿਹਾ ਵੀ ਖੋਲਿਆ ਤੇ ਇਹਦੇ ਹਨਾ ਮੇਰੇ ਕੋਲੋਂ ਪੈਣੀ ਆ। ਤੇ ਕਹਿੰਦਾ ਉਹਨੂੰ ਇਹਨੂੰ ਬਬਲੇ ਨੇ ਵੀ ਕਹਿਤਾ, ਕਹਿੰਦਾ ਤੂੰ ਉਹਦਾ ਨਹੀਂ ਛੇੜਨਾ ਹਨਾ, ਜਿਹੜਾ ਵੀ ਉਹ ਭੇਜੂਗੀ ਪਰਫਿਊਮ ਭੇਜਿਆ ਵਾ। ਤੇ ਮੈਡਮ ਨਾ ਮੰਮੀ ਵਾਲਾ ਪਰਫਿਊਮ ਪਾ ਕੇ ਕਹਿੰਦੀ ਧੂਫ ਵਾਲੀ ਸਮੈਲ ਆਉਂਦੀ ਆ, ਕਹਿੰਦੀ ਧੂਫ ਵਾਲੀ। ਮੈਂ ਕਿਹਾ ਜੇ ਤੈਨੂੰ ਮਿਲਿਆ ਹੁੰਦਾ ਫੇਰ ਨਹੀਂ ਸੀ ਤੈਨੂੰ ਧੂਫ ਵਾਲੀ ਲੱਗਣੀ, ਫੇਰ ਤੂੰ ਕਹਿਣਾ ਸੀ ਵਾਹ ਵਾਹ ਬਹੁਤ ਕਮਾਲ ਆ।
ਹਾਂ, ਨਹੀਂ ਨਹੀਂ ਗਗਨ, ਇੰਨਾ ਵਧੀਆ ਨਹੀਂ, ਟੈਨਸ਼ਨ ਨਹੀਂ ਲੈਣੀ।
ਤੁਹਾਨੂੰ ਕਿਹੜਾ ਮਿਲਣਾ ਪਾਉਣ ਨੂੰ, ਮਾਮਾ ਜੀ ਲਿਆਏ ਸੀ ਮੇਰੇ ਵਿਆਹ ਤੇ ਹਨਾ।
ਠੀਕ ਆ।
ਨਾ ਮੈਂ ਆਪ ਪਾਇਆ, ਨਹੀਂ ਸੁੱਕਣਾ, ਐਵੇਂ ਸੁੱਕੂਗਾ, ਮੈਂ ਚੋਰੀ ਚੋਰੀ ਪਾ ਦੇਣੀ ਹੁੰਦੀ ਤਾਂ।
ਉਹ ਪਿਆ ਪਿਆ ਸੋਕ ਜਾਣਾ ਲੱਗਦਾ। ਸਰਾਪ ਹੋ ਗਿਆ ਮੇਰਾ ਤੋਕ ਲੈਣਾ ਹੋਏ।
ਸਿੰਘ ਸਾਹਿਬ ਏਦਾਂ ਨਾ ਕਹੋ ਯਾਰ, ਆਹ ਕੀ ਗੱਲ ਆ।
ਨਹੀਂ ਤੂੰ ਕਿਹਾ ਮੈਨੂੰ ਪਾਉਣ ਨੂੰ ਦੇਂਗੀ।
ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਉੱਥੋਂ ਲੈ ਕੇ ਨਹੀਂ ਦਿੱਤੇ
ਆਓ ਚਲੋ ਤਾਂ ਠੀਕ।
ਪਾਪਾ, ਤੁਸੀਂ ਗਵਾਹ ਹੋ ਨਾ, ਤੁਹਾਡੇ ਵੀ ਲਿਆ ਕੇ ਆਈ ਸੀ ਨਾ।
ਹਾਂਜੀ।
ਬਸ ਠੀਕ ਹੈ।
ਮੇਰੀਆਂ ਮੰਮੀਆਂ ਸਾਡੀਆਂ ਕਹਿੰਦੀਆਂ ਅਸੀਂ ਮਾੜੀਆਂ ਸੀਗੀਆਂ।
ਹਾਂ, ਸਾਂਝੇ ਲੈ ਕੇ ਦਿੱਤੇ ਪਾਪੇ ਦੇ ਤੇ ਮੰਮੀਆਂ ਦੇ।
ਸਹੀ ਗੱਲ ਆ। ਚਲੋ ਸ਼ਾਮਾਂ ਦਾ ਵੇਲਾ ਵਾ ਤੇ ਕਾਂ ਤੇ ਆ ਵਧੀਆ ਸੋਹਣਾ ਲੱਗ ਰਿਹਾ ਲੱਗ ਰਿਹਾ ਪਰ ਤੁਹਾਨੂੰ ਵੀ ਸਾਰਿਆਂ ਨੂੰ ਲੱਗਦਾ ਕਿ ਸਾਨੂੰ ਹੀ ਲੱਗਦਾ ਵਾ ਕਿ ਇੱਕਦਮ ਇੰਨੀ ਜ਼ਿਆਦਾ ਗਰਮੀ ਜੀ ਆ ਗਈ ਹੈ ਨਾ, ਫਿਰ ਹੁਮ ਬੜਾ ਜ਼ਿਆਦਾ, ਬਹੁਤ ਜ਼ਿਆਦਾ ਗਰਮੀ ਆ, ਬਹੁਤ ਜ਼ਿਆਦਾ ਗਰਮੀ।
ਹਾਂ, ਗਰਮੀ ਹੋਈ ਬਹੁਤ ਜ਼ਿਆਦਾ।
ਤੇ ਇਹ ਹੁਣ ਇੱਥੋਂ ਸਿੰਗਲ ਰੋਡ ਹੀ ਜਾਂਦਾ, ਜਿਹੜਾ ਸਾਡੇ ਪਿੰਡ ਤੋਂ ਜਾਂਦਾ ਨਾ ਜਗਰਾਵਾਂ ਵੱਲ ਨੂੰ, ਸਾਰਾ ਸਿੰਗਲ ਰੋਡ ਆ। ਜਿੰਦਕਾ ਕੌਣ ਆਇਆ ਅੱਜ?
ਦਾਦਾ
ਦਾਦੀ ਵੀ ਆਈ ਆ ਤੇ ਭੂਈ ਆਹ ਤੇ ਭੂਈ ਬੈਠੀ ਪਿੱਛੇ।
ਦਾਦੀ
ਭੂਆ ਹੁੰਦਾ ਵਿਚਾਰੀ ਨੂੰ ਹਲੇ ਭੂਆ ਕਹਿਣਾ ਨਹੀਂ ਆਉਂਦਾ। ਜਿੰਦਕਾ ਕਹੀਂ ਭੂਆ ਹੈ ਕੀ ਖਾ ਲਵਾਂ?
ਹਾਲ ਭੂਆ।
ਅੱਛਾ ਭੂਆ ਤੇ ਬੈਠੀ ਭੂਆ। ਦਮਾਲਾ ਕਿਹਨੇ ਸਜਾਇਆ ਪੁੱਤੂ? ਮੰਮਾ ਨੇ।
ਦਸਤਾਰ ਕਿਹਨੇ ਬੰਨੀ? ਮੰਮਾ ਨੇ।
ਮੰਮਾ ਨੇ। ਉਹਨੂੰ ਦਮਾਲੇ ਦਾ ਪਤਾ ਮੇਰੀ ਕੁੜੀ ਆ, ਐਵੇਂ ਥੋੜਾ ਨਾ।
ਵਾਓ ਸੋਹਣੀ।
ਤੇ ਚਲੋ
ਮੈਂ ਕਿਹਾ ਮੇਰੀ ਗੱਲ ਸੁਣ।
ਤੇ ਹੁਣ ਇੱਕ ਮਿੰਟ ਗਗਨ ਭੈਣ, ਤੇ ਹੁਣ ਆਪਾਂ ਪਹੁੰਚ ਚੱਲੇ ਆ। ਕੋਈ ਪਰਸਨਲ ਗੱਲ ਸੀ ਤਾਂ ਉਹਨੂੰ ਵਿਚਾਰੇ ਨੂੰ ਰੋਕਿਆ। ਆਪਾਂ ਕਿੱਥੇ ਆ ਗਏ? ਪਹੁੰਚ ਗਏ ਸਿੰਘ ਸਾਹਿਬ?
ਜਗਰਾਉਂ, ਜਗਰਾਉਂ ਆ ਗਏ ਜੀ, ਜਗਰਾਉਂ ਬਸ ਪਹੁੰਚ ਗਏ ਪੰਜਾਂ ਮਿੰਟਾਂ 'ਚ,
ਨਹੀਂ, ਤੁਹਾਡੇ ਇੱਥੇ ਦਾੜੇ ਦੇ ਵਿੱਚ ਤੁਸੀਂ ਜਿਹੜੇ ਲਾਇਆ ਨਾ ਤੇਲ, ਉਹ ਉੱਪਰ ਨੂੰ ਸਾਫ਼ ਕਰੋ, ਜ਼ਿਆਦਾ ਹੀ ਚਮਕ ਰਿਹਾ ਕੁਛ। ਹਾਂਜੀ, ਇੱਥੋਂ ਉਹ ਉਦਾਂ ਹੀ ਲੱਗਾ ਰਹਿ ਗਿਆ ਮੈਨੂੰ ਲੱਗਦਾ ਇਹਨਾਂ ਨੇ ਲਾ ਲਿਆ। ਤੇ ਆਪਾਂ ਹੁਣ ਜਗਰਾਉਂ ਪਹੁੰਚ ਚੱਲੇ ਆ।
ਪੰਜਾਂ ਮਿੰਟਾਂ 'ਚ ਬਸ
ਹਾਂਜੀ, ਬਸ ਨਾਨਕਸਰ ਵਾਲਾ ਆਪਾਂ ਗੇਟ ਮੁੜ।
ਸਾਹਮਣੇ ਹੀ ਆ।
ਤੁਹਾਨੂੰ ਪਤਾ ਛੋਟੇ ਹੁੰਦੇ ਜਦੋਂ ਆਈਦਾ ਹੁੰਦਾ ਸੀ ਨਾ ਸਿੰਘ ਸਾਹਿਬ, ਇਹ ਇਹ ਨਹੀਂ ਵੀ ਅਸੀਂ ਹੁਣ ਹੀ ਆਉਣ ਲੱਗੇ ਆ ਨਾਨਕਸਰ।
ਹੂੰ
ਤੇ ਨਿੱਕੇ ਨਿੱਕੇ ਹੋਣਾ ਸਾਡੀ ਦਾਦੀ ਤੇ ਪਾਪਾ ਜੀ ਨਾਲ ਸਾਈਕਲ ਤੇ ਵੀ ਆਉਂਦੀ ਰਹੀ ਇਹਨਾਂ ਨੇ।
ਅੱਛਾ, ਆ ਦੱਸਦੀ ਬੀਬੀ ਮੈਨੂੰ, ਬੀਬੀ ਕਹਿੰਦੇ ਸਾਈਕਲ ਤੇ ਚੱਲ ਜਾਂਦੇ ਨੇ।
ਹਾਂਜੀ ਹਾਂ, ਸਾਈਕਲ ਤੇ ਆਉਂਦੇ ਰਹੇ ਆ। ਤੇ ਫਿਰ ਉਸ ਤੋਂ ਬਾਅਦ ਟਰਾਲੀਆਂ ਸ਼ੁਰੂ ਹੋ ਗਈਆਂ ਹਨਾ, ਫਿਰ ਟਰਾਲੀਆਂ ਤੇ ਆਉਣਾ ਅਸੀਂ ਸਾਰਿਆਂ ਨੇ, ਉੱਥੇ ਵੀ ਜਾਣਾ।
ਹੂੰ
ਉਹ ਨਹੀਂ ਆਪਣਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਥਾਨ ਨਹੀਂ ਆ ਜਦੋਂ ਜਲ ਛਕੀ ਦਾ, ਜਿੱਥੇ ਬਹੁਤ ਸਾਰੀਆਂ ਬਣੀਆਂ ਹੋਈਆਂ, ਮਹਿਦਿਆਣਾ ਸਾਹਿਬ।
ਮੈਂ ਦੇਣਾ ਸਾਹਿਬ ਸੀ
ਹਾਂ, ਉੱਥੇ ਟਰਾਲੀਆਂ ਤੇ ਆਉਣਾ ਵੀ ਕਦੇ ਕਿਸੇ ਨੇ ਟਰੱਕ ਜੇ ਕਿਸੇ ਨੇ ਲਿਆਉਣਾ ਉੱਥੇ।
ਆ, ਉਹ ਵੀ ਨੇੜੇ ਆ ਇੱਥੋਂ ਆ ਆ ਵੀ ਨਾਲ ਹੀ ਇੱਥੋਂ ਥੋੜਾ ਜਿਹਾ ਤੇ
ਉਹ ਵੀ ਵੇਖਣਾ ਵਾ।
ਕਰਾ ਦਿੰਨੇ ਦਰਸ਼ਨ, ਅੱਜ ਚੱਲੀਏ ਨਾ, ਚੱਲ ਚੱਲਦੇ ਆ।
ਚੱਲ ਚੱਲਦੇ ਲੇਟ ਨੂੰ ਕੀ ਹੁੰਦਾ।
ਪਾਪਾ ਜੀ ਲੇਟ ਨੂੰ ਕੀ ਹੁੰਦਾ, ਆਪਾਂ ਦਰਸ਼ਨ ਮੇਲੇ ਕਰਨ ਲਈ ਲੇਟ ਹੋਣਾ ਹੈ। ਪਾਪਾ ਸਾਡੇ
ਪਾਪਾ ਮੇਰੇ ਵੱਲ ਵੇਖਣ ਲੱਗ ਪਏ ਵੀ ਤੂੰ ਕਿਉਂ ਬੋਲਿਆ।
ਅੱਜ ਪਾਪਾ ਕਿਹੜਾ ਸ਼ਹਿਰ ਜਾਣਾ ਅੱਜ ਦਾ ਵੇਲਾ? ਅੱਜ ਆਪਾਂ ਚੱਲੇ ਆਂ ਜਗਰਾਉਂ।
ਲੈ ਜਗਰਾਉਂ ਲੰਘ ਗਏ ਆਪਾਂ ਹੁਣ। ਤੇ ਚਲੋ ਪਾਪਾ ਇੱਧਰ ਨੂੰ ਆਏ ਨਾ ਪਹਿਲੀ ਵਾਰ, ਤੇ ਮੰਮੀ ਤੇ ਸਾਡੇ ਨਾਲ ਆ ਜਾਂਦੇ ਰਹਿੰਦੇ, ਕਿਉਂਕਿ ਮੰਮੀ ਆ ਜਾਂਦੇ, ਪਾਪਾ ਨੂੰ ਫਿਰ ਕੰਮ ਹੀ ਇਹੋ ਜਿਹਾ, ਪਾਪਾ ਨੂੰ ਫਿਰ ਜਾਣਾ ਪੈਂਦਾ ਅੰਮ੍ਰਿਤਸਰ ਸਾਹਿਬ।
ਆ ਤਲਵੰਡੀ ਭਾਈ ਹੋ ਗਿਆ।
ਪਾਪਾ ਘੱਟ ਹੀ ਆਉਂਦੇ ਹੁੰਦੇ ਆ, ਆ ਜਾਂਦੇ ਆ ਸਵੇਰ ਨੂੰ ਆਉਂਦੇ ਹੁੰਦੇ ਤੜਕੇ ਤੜਕੇ ਛੇ ਸੱਤ ਵਜੇ, ਜਦੋਂ ਨੂੰ ਅਸੀਂ ਤਿਆਰ ਹੁੰਦੇ ਹੁੰਦੇ ਆ। ਫਿਰ ਇਹਨਾਂ ਨੇ ਉਹਨਾਂ ਚਿਰ ਸਾਡੇ ਕੋਲ ਬਹਿ ਕੇ ਵੀ ਜਦੋਂ ਅਸੀਂ ਪ੍ਰੋਗਰਾਮ ਤੇ ਚੱਲ ਜਾਣਾ, ਇਹਨਾਂ ਨੇ ਵੀ ਚੱਲ ਜਾਣਾ।
ਅੱਜ ਪਹਿਲੀ ਟਾਈਮ ਨੇ ਪਹਿਲੀ ਵਾਰ ਨਹੀਂ ਆਏ, ਹੁਣ ਬੜੀ ਵਾਰ ਆਏ, ਅੱਜ ਵਾਹਵਾ ਟਾਈਮ ਕੱਢ ਕੇ ਆਏ।
ਅਸੀਂ ਹਾਂਜੀ ਪਾਪਾ ਹੁਣੀ ਹਾਂ ਦਰਸ਼ਨ ਕਰਨ ਵਾਸਤੇ ਚੱਲੇ।
ਅੱਗੇ ਘਰੇ ਰਹਿ ਪਈਦਾ ਸੀ, ਅੱਜ ਹੁਣ ਦਰਸ਼ਨ ਕਰਨ ਚੱਲੇ ਆ।
ਉਹਦਾ ਘਰੇ ਨੇ ਸਾਡਾ ਵੀ ਬੜਾ ਜੀ ਕਰਦਾ ਸੀ, ਕਿੰਨਾ ਚਿਰ ਹੋ ਗਿਆ ਆ ਹੀ ਨਹੀਂ ਹੋਇਆ, ਆ ਹੀ ਨਹੀਂ ਹੋਇਆ। ਤੇ ਚਲੋ ਮਿਲ ਕੇ ਉਹਨੇ ਨਾਲੇ ਬਾਬਾ ਗੁਰਜੀਤ ਸਿੰਘ ਜੀ ਉਹਨਾਂ ਨੂੰ, ਹੋਰ ਜਿੰਨੇ ਮਹਾਂਪੁਰਸ਼ ਨੇ ਉਹਨਾਂ ਨੂੰ ਮਿਲ ਕੇ ਆਵਾਂਗੇ। ਵੇਖੋ ਬਈ, ਸਾਡੀ ਤੇ ਹੈਗੀ ਅੰਨੀ ਸ਼ਰਧਾ, ਸਾਡੀ ਤੇ ਰਹਿਣੀ ਆ, ਠੀਕ ਹੈ।
ਹਾਂ,
ਜਿੱਦਣ ਕੁਝ ਮਹਾਰਾਜ ਦੇ ਉਲਟ ਕਰਾਂਗੇ, ਗੁਰੂ ਸਾਹਿਬ ਨਾਲ ਦੀ ਨਾਲ, ਗੁਰੂ ਸਾਹਿਬ ਹਿਸਾਬ ਕਿਤਾਬ ਰੱਖਦੇ ਹੀ ਨਹੀਂ ਨਾ, ਕਿਉਂ ਸਿੰਘ ਸਾਹਿਬ?
ਬਿਲਕੁਲ ਬਿਲਕੁਲ।
ਤੇ ਇੱਥੇ ਲੋਕਾਂ ਨੂੰ ਲੱਗੇ ਮੂੰਹ ਬਕਵਾਸ ਕਰਨ ਵਾਸਤੇ ਲੱਗੇ ਰਹਿਣ।
ਬੋਲਦੇ ਬੋਲੀ ਜਾਣ।
ਹਾਂ ਹਾਂ, ਆਪਾਂ ਤੇ ਜਾਣਾ, ਜਾਂਦੇ ਰਵਾਂਗੇ।
ਆ ਚੱਲੇ ਆ, ਵੇਲੋ ਮੋੜ ਲੱਗਾ ਆ, ਮੋੜ ਲੱਗੇ ਤੇ ਵੇਖ ਲਿਓ
ਹਾਂ, ਨਾਨਕ ਸਰ ਧੰਨ ਧੰਨ ਬਾਬਾ ਨੰਦ ਸਿੰਘ ਜੀ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ, ਬੋਰਡ ਤੇ ਫਰੰਟ ਤੇ ਹੀ ਲਿਖਿਆ।
ਜੀ। ਚਲੋ ਆ ਜਾਓ।
ਤੇ ਚਲੋ ਲਓ ਬਈ, ਆਪਾਂ ਪਹੁੰਚ ਚੁੱਕੇ ਆ। ਸ਼ੀਸ਼ਾ ਸਿੰਘ ਸਾਹਿਬ ਸਾਫ਼ ਕਰਨ ਵਾਲਾ ਬਹੁਤ ਗੰਦਾ ਕੀਤਾ।
ਉਹ ਉੱਥੋਂ ਨਹੀਂ ਹੋਣਾ ਜਿੱਥੇ ਵਾਈਪਰ ਚੱਲਦਾ।
ਤੇ ਹੁਣ ਇੱਥੇ ਲੱਗਾ ਫਾਟਕ,
ਅੱਜ ਧੋਣੀ ਗੱਡੀ ਰਾਤ ਨੂੰ, ਸਵੇਰੇ ਧੋਵਾਂਗੇ।
ਫਾਟਕ ਲੱਗਾ, ਫਾਟਕ ਤੇ ਰੁਕੇ ਹੋਏ ਆ। ਜਿੰਦ ਕੌਰ ਜੀ,
ਉੱਠ ਜਿੰਦਾ, ਬਾਬਾ ਜੀ ਆ ਗਏ।
ਜਾਵੇ।
ਜਿੰਦ ਕੌਰ, ਬਾਬਾ ਜੀ ਆ ਗਿਆ ਵੇਖ। ਓ ਵਾਹ, ਬਾਬਾ ਜੀ ਆ ਗਏ। ਕੈਪਿੰਗ ਕੈਪਿੰਗ ਕਰਦੇ, ਕੈਪਿੰਗ ਜਿੰਦੂ, ਕੈਪਿੰਗ ਕਰਦੇ।
ਅੱਖਾਂ ਦੇਖਿਓ, ਹਾਏ ਨੀ ਸ਼ਿੰਦਰਾ।
ਉਹ ਵੇਖਣ ਦੀ ਕਿੱਥੇ ਬਾਬਾ ਜੀ, ਕਿੱਥੇ ਬਾਬਾ ਜੀ? ਜਿੰਦੂ
ਵਾਹਿਗੁਰੂ ਕਰੋ।
ਫਤਿਹ ਬੁਲਾ ਦੋ ਫਿਰ।
ਆ ਜਾ ਮੇਰੇ ਕੋ, ਆ ਜਾ, ਆ ਜਾ ਮੇਰੇ ਕੋ, ਆਉਣਾ ਮੇਰੇ ਕੋ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਰਾ ਦਿਹਾੜੀ ਸੁੱਤੀ ਨਹੀਂ, ਇਹਨੂੰ ਸੀਗਾ ਬੁਖਾਰ ਵਿਚਾਰੀ ਨੂੰ,
ਪਾਪਾ ਕੋਲ ਆਉਣਾ।
ਅੱਛਾ।
ਅੱਜ
ਚਲੋ ਦਾਦੂ
ਬੁਖਾਰ
ਬੁਖਾਰ ਹੋ ਗਿਆ ਜਿੰਦ।
ਦਾਦੂ ਕੋ ਆ ਜਾ, ਚਲੋ।
ਸੀਗਾ ਦਿਨੇ, ਹੁਣ ਵੀ ਥੋੜੀ ਜਿਹੀ ਢਿੱਲੀ ਤਾਂ।
ਚੱਲ ਦਾ ਦਾਦੂ ਸ਼ੀਸ਼ਾ ਖੋਲ ਕੇ ਵਿਖਾ ਦੇ ਜਿੰਦ ਨੂੰ ਬਾਹਰ।
ਆਹ ਦੇਖੋ ਟ੍ਰੇਨ ਆ ਗਈ।
ਮੇਰਾ ਪੁੱਤ ਗਰਮ ਹੋਇਆ ਯਾਰ ਅੱਜ ਗਿਆ।
ਬੁਖਾਰ ਜਿੰਦੂ ਬੁਖਾਰ ਚ
ਕੀ ਲੈਣਾ ਮੇਰੇ ਪੁੱਤ ਨੇ? ਚੀਜ਼ੀ ਕੀ ਖਾਣੀ ਮੇਰੇ ਪੁੱਤ ਨੇ? ਬਾਜੀ ਵੀ ਲੈਣੀ ਮੇਰੇ ਪੁੱਤ ਨੇ? ਬਾਲ ਲੈਣਾ ਵਾ?
ਕੈਂਸਰ ਕੇਅਰ।
ਦੇਖੀ ਨਹੀਂ ਅੱਜ ਲੈ ਕੇ ਆਈ ਜਿੰਦ।
ਭੇਟਿਓ ਵਡ ਭਾਗੀ, ਮਨੇ ਭਇਆ ਪਰਗਾਸਾ। ਕੋਇ ਨ ਪਹੁੰਚਨ ਹਾਰਾ ਦੂਜਾ, ਆਪਣੇ ਸਾਹਿਬ ਕਾ ਪਰਵਾਸਾ।
ਆ ਜਾ
ਗੁਰ ਜੈਸਾ ਨਾਹੀ ਕੋ।
ਲੈ ਗੁਰਦੇਵ।
ਕਿੰਨਾ ਸੋਹਣਾ ਆਪਾਂ ਨੂੰ ਜਰੀਆ ਮਿਲਿਆ ਹਨਾ, ਅਸੀਂ ਦਰਸ਼ਨ ਕੀਤੇ, ਤੁਸੀਂ ਵੀ ਨਾਲ ਦਰਸ਼ਨ ਕਰ ਲਏ।
ਨਹਾਉਣੇ ਦੇ।
ਹੁਣ ਆਪਾਂ ਇੱਥੋਂ ਦਰਸ਼ਨ ਕਰਕੇ ਚੱਲੇ ਆ ਮਹਿੰਦੀਆਣਾ ਸਾਹਿਬ, ਉਸ ਤੋਂ ਬਾਅਦ ਜਾ ਕੇ ਆਪਾਂ ਬਾਬਾ ਜੀ ਨੂੰ ਮਿਲਾਂਗੇ, ਬਾਬਾ ਗੁਰਜੀਤ ਸਿੰਘ ਹੁਣਾਂ ਨੂੰ, ਕਿਉਂਕਿ ਇੱਥੋਂ ਨਾਲ ਹੀ ਆ, ਵੀਹ ਕੁ ਮਿੰਟ ਦਾ ਰਾਹ ਵਾ ਮਹਿੰਦੀਆਣਾ ਸਾਹਿਬ ਦਾ। ਰਾਤ ਦਾ ਟਾਈਮ। ਓਏ ਚੁੰਨਿਆ, ਓਏ ਮੇਰੀ ਪਰੀ, ਮੇਰਾ ਸੋਨਾ। ਪਾਪਾ ਲੈ ਕੇ ਆਏ ਕੁਝ ਖਾਣ ਨੂੰ, ਭੁੱਖ ਬੜੀ ਜ਼ਿਆਦਾ ਲੱਗੀ ਹੈ।
ਪਾਪਾ ਨੂੰ ਤੇ ਮੰਮੀ ਨੂੰ ਲਿਮਕਾ ਦੇ ਦੇ ਜਾਂ ਪਾਪਾ ਨੂੰ ਫੈਂਟਾ ਦੇ। ਪਰੋ ਸਤਿ ਸ੍ਰੀ
ਸੋ ਨਿਹਾਲ,
ਸਤਿ ਸ੍ਰੀ ਅਕਾਲ।
ਅਕਾਲ।
ਪਹੁੰਚ ਗਏ ਆਪਾਂ।
ਪਹਿਲਾਂ ਸਾਡਾ ਇੱਕ ਹੀ ਪ੍ਰੋਗਰਾਮ ਹੀ, ਗਾਂ ਦੀ ਗਾਂਹ ਕਿੱਥੇ ਆ ਗਏ।
ਸਤਨਾਮ।
ਬੂਹਾ ਬੰਦ ਕੀਤਾ ਬਾਬੇ ਨੇ ਗੱਡੀ ਡੱਕ ਕੇ ਅਗਲੇ ਬੰਨੇ।
ਵਾਹਿਗੁਰੂ।
ਨਹੀਂ ਨਹੀਂ,
ਅੱਛਾ ਅੱਛਾ, ਦੂਜੇ ਬੰਨੇ ਉਹ ਗੱਲ, ਬੂਹਾ ਬੰਦ।
ਸੰਗਤ ਉਤਰਦੀ ਹੋਣੀ ਨਾ, ਸੰਗਤ ਦਾ ਟਰੱਕ ਲੱਥਾ ਹੋਣਾ।
ਵਾਹਿਗੁਰੂ ਜੀ ਕਾ ਖਾਲਸਾ।
ਸੰਗਤ ਆਉਂਦੀ ਨਾ। ਵਾਹਿਗੁਰੂ ਜੀ ਕੀ ਖੁੱਲਾ ਦਰਬਾਰ ਆ ਜੋ ਹੁਣ ਹੱਲੇ।
ਦਰਬਾਰ ਖੁੱਲਾ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ।
ਅੰਦਰ ਸਾਹਮਣੇ ਸਿੰਘ ਮਹਾਰਾਜ ਬੈਠੇ।
ਆ ਵੇਖੋ ਸਾਹਮਣੇ ਮਹਾਰਾਜ ਬੈਠੇ ਹੈ। ਹਮ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ।
ਤਿਸ ਦਾ ਸ਼ਬਦ ਅਥਾਹੀ। ਜੀਉ ਪਿੰਡ ਸਭ ਹੈ ਤਿਸ ਕੀਰਾ, ਸੱਚਾ ਸਾਹਿਬ ਠਾਕੁਰ ਮੇਰਾ।
ਸਤਿ ਸ਼੍ਰੀ ਅਕਾਲ। ਜਦੋਂ ਅਸੀਂ ਆਈਦਾ ਸੀ ਨਾ, ਸਾਨੂੰ ਬੜਾ ਚਾਅ ਹੁੰਦਾ ਸੀ ਸ਼ਿਪ 'ਚ ਜਾਣਾ। ਤੂੰ ਆਈ ਆਈ ਹੈ ਨਾ? ਛੋਟੇ ਹੁੰਦੇ ਪਤਾ ਨਹੀਂ ਕਿਉਂ ਕੁਦਰਤੀ ਸਾਰੇ ਨਾਨਕਸਰ ਤੇ ਇੱਥੇ ਮਹਿਤਿਆਣਾ ਸਾਹਿਬ ਤਾਂ ਮਹਿਤਿਆਣਾ ਸਾਹਿਬ ਸਾਰੇ ਬਹੁਤ ਆਏ ਨੇ। ਵਾਹਿਗੁਰੂ, ਜਿੱਥੇ ਸਾਡੇ ਬਾਪੂ ਦੇ ਚਰਨ ਪਏ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ। ਵਾਹਿਗੁਰੂ, ਇੱਥੇ ਮੱਥਾ ਟੇਕਣਾ, ਸਿਹਰੇ ਬੰਨਣਾ, ਇਸ ਤੋਂ ਇਲਾਵਾ ਹੋਰ ਕੁਝ ਰੱਖਣਾ। ਇਸ ਸਰੋਵਰ ਵਿੱਚ ਮਾਇਆ ਸੁੱਟਣਾ ਸਖਤ ਮਨਾ ਹੈ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਲੰਮੇ ਜੱਟਪੁਰੇ ਤੋਂ ਆਉਂਦੇ ਹੋਏ ਇਹ ਪਾਣੀ ਦੀ ਢਾਬ ਸੀ, ਇੱਥੇ ਮਹਾਰਾਜ ਨੇ ਇਸ਼ਨਾਨ ਕੀਤਾ ਸੀ।
ਆ ਪੁਰਾਣਾ ਮਹਾਰਾਜ ਦਾ ਭਰਾ।
ਇਹ ਘਣਾ ਜੰਗਲ ਸੀ।
ਇਹ ਜਿਹੜਾ ਦੇਖੋ ਪਿੱਛੇ ਜਿਹੜੇ ਰੁੱਖ ਮਹਾਰਾਜ ਦੇ ਸਮੇਂ ਦੇ ਅੰਦਰ ਪੁਰਾਣੇ ਦੇ ਹੋਏ।
ਹਾਂਜੀ ਹਾਂਜੀ, ਆ ਜਿਹੜੇ ਇਦਾਂ ਦੇ ਨੇ ਤੇ ਬਹੁਤ ਪੁਰਾਣੇ ਨੇ, ਅੱਜ ਤਾਂ ਲੱਭਦੇ ਹੀ ਨਹੀਂ ਇਹ। ਇੱਥੇ ਜਲ ਛਕਣਾ, ਬੜਾ ਚਾਅ ਚੜ੍ਹਨਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ। ਸਰੋਵਰ ਚ ਜਲ ਘੱਟ ਕਰਕੇ ਹਨਾ।
ਬੰਦ ਕਰ ਦਿੰਦੇ ਨੇ ਨਾ ਰਾਤ ਨੂੰ ਉੱਧਰ।
ਹਾਂਜੀ ਪੁੱਤਰ, ਮੇਰੇ ਪੈਰ ਥੱਲੇ ਡੱਡੂ।
ਅੱਜ
ਹਾਂ, ਡੱਡੂ ਨੇ ਬਹੁਤ।
ਆਜੋ ਆਜੋ ਜਿੰਕਲ, ਆਜੋ ਆਜੋ ਆਜੋ।
ਆ ਗਏ
ਇੱਥੇ ਆਜੋ ਜਿੰਦਾ, ਇੱਥੇ ਜਿੰਕਲ ਆ ਇੱਥੇ।
ਹੈ। ਪਾਪਾ ਚੱਲ ਗਏ? ਅੱਛਾ ਠੀਕ ਹੈ, ਚਲੋ। ਨਮਸਕਾਰ ਉਹ ਜਿੰਦਾ ਨੂੰ ਕਰ ਗਿਆ ਏ। ਆਖਰ ਮਾਂ ਨੇ ਸਿੱਖੀ ਨਾਲ ਜੋੜ ਦਿੱਤਾ, ਅੰਤ ਪੈਰਿਸ ਅੰਦਰ ਜਾ ਕੇ ਮਰ ਗਿਆ ਏ। ਸਾਡੀ ਫੁੱਟ ਤੇ ਫੁੱਟ ਨੇ ਸਾਨੂੰ ਤਬਾਹ ਕੀਤਾ, ਇੱਕ ਦੂਜੇ ਦੀ ਮਾੜੀ ਹਾਂ ਕਰੀ ਜਾਂਦੇ, ਇੱਕ ਦੂਜੇ ਦੀ ਮਾੜੀ ਹਾਂ ਕਰੀ ਜਾਂਦੇ। ਬਾਬਾ ਜੋਰਾ ਸਿੰਘ ਆਖਦੇ ਦੇਖ ਚੰਦਨ ਕੀਤੀ ਆਪਣੀ ਦਾ ਫਲ ਭਰੀ ਜਾਂਦੇ।
ਮਹਾਰਾਜ ਦਾ ਇਦਾਂ
ਮਹਾਰਾਜਾ ਦਲੀਪ। ਆ ਦੇਖੋ ਬੱਚਾ ਭਾਈ, ਇਧਰੋਂ ਲਾਈਟ ਪੈਂਦੀ, ਇਧਰੋਂ ਦੇਖੋ ਭਾਈ ਬਾਬਾ ਬੰਦਾ ਸਿੰਘ ਬਹਾਦਰ ਦਾ ਅਜੈ ਸਿੰਘ।
ਕਲੇਜਾ ਕੱਢ ਕੇ ਪਾਉਂਦੇ ਇੱਧਰ, ਸਿੰਘਾਂ ਨੂੰ ਸ਼ਹੀਦ ਕਰ ਕਰੀ ਜਾਂਦੇ ਲੱਗ ਗਿਆ।
ਇਧਰ ਆ ਦੇਖੋ ਸਿੰਘਾਂ ਨੂੰ ਸ਼ਹੀਦ ਕਰ ਕਰਕੇ, ਹੈ ਨਾ, ਕਿੰਨੀ ਸੋਹਣੀ ਬਣਾਈ ਹੈ ਗੁਰੂ ਸਾਹਿਬ ਸਿੰਘਾਂ ਦੀਆਂ ਯਾਦਾਂ।
ਆ ਹਰੀ ਸਿੰਘ ਨਲੂਆ, ਹਰੀ ਸਿੰਘ ਨਲੂਆ।
ਵਾਹ, ਜਦੋਂ ਬਜ਼ੁਰਗ ਹੋਏ ਉਦੋਂ ਦਾ ਸਰੂਪ ਆ।
ਹਾਂ, ਉਹ ਬਜ਼ੁਰਗ ਤੋਂ ਵੀ ਡਰਦੇ ਸੀ,
ਉਹੀ ਤੇ ਗੱਲ ਆ।
ਆਂਦੇ ਨਲਵੇ ਦੀ ਕਬਰ ਤੋਂ ਵੀ ਡਰਦੇ ਸੀ ਕਿ ਉੱਠ ਕੇ ਨਾ ਆ ਜਾਏ।
ਅਕਾਲੀ ਫੂਲਾ ਸਿੰਘ, ਸ਼ੇਰੇ ਪੰਜਾਬ। ਬਾਬਾ ਬੰਦਾ ਸਿੰਘ ਬਹਾਦਰ ਨੂੰ ਜਦੋਂ ਤੋਰਿਆ ਮਹਾਰਾਜ ਨੇ ਪੰਜ ਸਿੰਘ ਦੇ ਕੇ, ਜ਼ਕਰੀਆ ਖਾਂ ਸਿੰਘਾਂ ਦੇ ਸਿਰਾਂ ਦੇ ਮੁੱਲ ਪਵਾ ਰਿਹਾ ਸੀ।
ਆਵੇ
ਲਾਹੌਰ ਦੇ ਹੁਕਮ ਵੱਲੋਂ ਸ਼ਾਹੀ ਫਰਮਾਨ ਕਿ ਸਿੰਘਾਂ ਨੂੰ ਖਤਮ ਕੀਤਾ ਜਾਵੇ। ਵੇਖੋ ਸਿੰਘਾਂ ਦੇ ਸੀਸ ਲਾ ਲਾ ਕੇ।
ਧਿਆਨ ਨਾਲ ਕਿ ਛੇੜਨ ਲੱਗ
ਹਾਂਜੀ,
ਇਹ ਭੱਜ ਗਿਆ
ਆ ਵੇਖੋ ਭਾਈ ਮਨੀ ਸਿੰਘ, ਨਹੀਂ ਸੌਰੀ ਸੌਰੀ, ਭਾਈ ਸਤੀਦਾਸ ਜੀ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ ਦਾ ਬਣਾਇਆ ਇੱਧਰ ਸਾਰਾ।
ਇੱਧਰ ਜਿੰਦ ਕੋਲ, ਇੱਧਰ ਪੁੱਤ ਇੱਧਰ।
ਸਿੰਘ ਸਾਹਿਬ, ਮੈਂ ਤੁਹਾਨੂੰ ਦੱਸਦੀ ਆ, ਮੈਂ ਇੱਥੋਂ ਸ਼ੇਰ ਲੈ ਕੇ ਲੈ ਕੇ ਗਈ ਸੀ। ਇੱਧਰ ਆਓ ਪਹਿਲਾਂ।
ਆ ਮਹੰਤ ਕਿਰਪਾਲ ਦਾ ਆਸਣ ਪਿਆ ਆਵੇ, ਡੰਡੇ ਨਾਲ ਹੀ ਚੱਲਣ ਦਿਆ ਕੰਮ ਆਵੇ।
ਜੰਗ ਹੋਇਆ ਸੀ। ਹਾਂਜੀ, ਇਹ ਪਹਿਲਾ ਜੰਗ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ। ਉਦਾਸੀ ਸੀਗੇ ਭਾਈ ਜੈਤਾ ਜੀ। ਕਿੰਨਾ ਸੋਹਣਾ ਜੇ ਬੱਚਿਆਂ ਨੂੰ ਵਿਖਾਇਆ ਜਾਵੇ, ਹਨਾ?
ਹਾਂ, ਭਾਈ ਸੁਬੇਗ ਸਿੰਘ, ਭਾਈ ਸ਼ਾਹਬਾਜ਼ ਸਿੰਘ।
ਮਾਂ ਬਾਪ ਇੱਥੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਉਣ। ਹਾਂਜੀ, ਭਾਈ ਸੁਬੇਗ ਸਿੰਘ, ਸ਼ਾਹਬਾਜ਼ ਸਿੰਘ, ਜਿੰਦ ਕੌਰ, ਇਹ ਆਪਣੇ ਬਾਬਾ ਜੀ ਆ।
ਇੱਧਰ ਲਾ ਪੁੱਤ ਬਾਬਾ ਜੀ।
ਭਾਈ ਤਾਰੂ ਸਿੰਘ। ਕਿਉਂ ਨਾ ਪੁੱਛਣਗੇ, ਹੈ ਨਾ ਬੱਚੇ, ਕਿਉਂ ਨਾ ਪੁੱਛਣਗੇ ਸਿੰਘ ਸਾਹਿਬ, ਜੇ ਵਿਖਾਉਣ ਵਾਸਤੇ ਕਿੰਨਾ ਸੋਹਣਾ ਉਪਰਾਲਾ ਆ।
ਹੂੰ ਬਿਲਕੁਲ ਬਿਲਕੁਲ। ਭਾਈ ਤਾਰੂ ਸਿੰਘ ਜੀ, ਹਾਂ, ਭਾਈ ਮਹਿਤਾਬ ਸਿੰਘ ਜੀ ਮੀਰਾ ਕੋਟੀਆ।
ਮੱਸੇ ਰੰਗੜ ਦਾ ਸਿਰ ਲਾਉਣ ਵਾਲੇ ਭਾਈ ਸੁੱਖਾ ਸਿੰਘ ਵਾਲੀ ਤੇ ਭਾਈ ਮਹਿਤਾਬ ਸਿੰਘ ਹੋਇਆ।
ਆ ਮੱਥੇ ਰੰਗੜ ਦਾ ਸਿਰ ਟੰਗਿਆ।
ਇਹ ਮੈਂ ਸਟੇਜ ਤੇ ਬੋਲਦੀ ਹੁੰਦੀ, ਤੇਰੀ ਕੁਰਬਾਨੀ ਕਦੇ ਭੁੱਲਣੀ ਨਹੀਂ ਮਤੀ ਦਾਸ, ਚਮਕੇਗਾ ਸਦਾ ਸਿੱਖ ਕੌਮ ਦਾ ਹੀਰਿਆ। ਖੂਨੀ ਆਰਾ ਚੱਲਦਾ ਤੇਰੇ ਸੀਸ ਉੱਤੇ, ਖੜਾ ਡੋਲ ਹੋਇਆ ਮਨ ਦਾ ਧੀਰਿਆ। ਸਤਨਾਮ ਵਾਹਿਗੁਰੂ ਦੀ ਵੀਲਿਆ ਆਵਾਜ਼ ਆਵੇ, ਹੋ ਗਿਆ ਦੋ ਫੜ ਤੇ ਸਰੀਰ ਗਿਆ ਚੀਰਿਆ। ਉਹ ਨਹੀਂ ਲੈਣ ਹੁਣ ਮੈਂ ਲੈ ਕੇ ਜਾਊਂਗੀ। ਧੰਨ ਤੇਰੇ ਮਾਤਾ ਪਿਤਾ, ਧੰਨ ਹੈ ਜਨਮ ਭੂਮੀ, ਧੰਨ ਕਿਸੇ ਭਾਗਾਂ ਵਾਲੀ ਭੈਣ ਦੇ ਆ ਵੀਰਿਆ।
ਉਹੀ ਲਿਖੇ ਨੇ ਭਾਈ ਦਿਆਲਾ ਜੀ ਦਾ, ਭਾਈ ਮਤੀ ਦਾਸ ਜੀ ਦਾ, ਇਹ ਦੋਵੇਂ ਯਾਦ ਕੀਤੇ ਸੀ ਅੱਜ ਤੋਂ ਦਸ ਬਾਰਾਂ ਸਾਲ ਪਹਿਲਾਂ।
ਆਹ ਮਾਤਾ ਭਾਗੋ, ਮਾਤਾ ਭਾਗੋ, ਮਾਤਾ ਭਾਗੋ।
ਖਿਦਰਾਣੇ ਦੀ ਢਾਬ। ਹਾਂ, ਇਹ ਮਾਤਾ ਭਾਗੋ ਕਹਿੰਦੇ ਕੱਦ ਬੜਾ ਹੀ, ਢਾਈ ਕੁਇੰਟਲ weight ਸੀ ਮਾਤਾ ਭਾਗੋ ਦਾ। ਨੌਵੇਂ ਗੁਰਾਂ ਦਾ ਸਿੱਖ ਜੋ ਭਾਈ ਦਿਆਲਾ, ਵੇਖੋ ਉਬਲਦੀ ਦੇਗ ਵਿੱਚ ਕੜੀ ਜਾਂਦਾ, ਨੇਤਰ ਖੋਲੇ ਤੇ ਫੜਕਦੇ ਬੋਲਦਾ ਮੈਂ ਬਸ ਬਾਣੀ ਦੇ ਪੜੀ ਜਾਂਦਾ, ਪੈਰ ਸਿੰਘ ਨੂੰ ਠੰਡ ਮਹਿਸੂਸ ਨਹੀਂ, ਭਾਈ ਜਨਮ ਸੀਨਾ ਸੜੀ ਜਾਂਦਾ, ਜਿਵੇਂ ਜਿਵੇਂ ਬੀਲੇ ਅੱਗ ਮੱਚਦੀ ਰੰਗ ਹੋਰ ਵੀ ਸਿੱਖੀ ਨੂੰ ਚੜੀ ਜਾਂਦਾ।
ਇਹ ਦੇਖ ਤੇ ਬਾਲੇ
ਇਹ ਮੈਂ ਯਾਦ ਕੀਤੇ, ਵੇਖੋ ਯਾਦਾਂ ਆ ਜਾਂਦੀਆਂ ਹਨਾ।
ਉਹ ਥੱਲੇ ਉਤਰਾਂ ਵਾ।
ਇਹ ਮੀਰ ਮੰਨੂ ਦੇ ਟਾਈਮ ਮਾਵਾਂ ਨੇ ਸਵਾ ਸਵਾ ਮਣ ਦੇ ਪੀਸ, ਆਹ ਦੇਖਿਓ ਕਿੱਦਾਂ ਮਾਵਾਂ ਦੇ ਬੱਚਿਆਂ ਦੇ ਟੋਟੇ ਕੀਤੇ। ਇਹ ਸਾਡੇ ਨਾਲ ਹੋਇਆ ਵਾ ਤੇ ਆਪਣੇ ਬੱਚਿਆਂ ਨੂੰ ਦਿਖਾਵਾਂਗੇ।
ਆਵੇ ਜੇ ਜਵਾਕਾਂ ਨੂੰ ਲੱਗਦੇ ਜਿੱਦਾਂ
ਮੰਮੀ, ਇਹ ਦੇਖਣ ਚ ਸਾਰਿਆਂ ਨੂੰ ਬੜੀ ਐਕਸਾਈਟਮੈਂਟ ਹੁੰਦੀ ਸੀ, ਜੇਲ੍ਹ ਬਣਾਈ ਆ।
ਆ ਆ ਵੇ ਭਾਈ ਜੈ ਸਿੰਘ ਖਲਕਟ, ਜਿਨ੍ਹਾਂ ਦੀ ਉਹ ਖਾਲ ਉਤਾਰੀ ਗਈ ਬਾਅਦ ਉਹ ਕਲਮ ਕਰ
ਹਾਂਜੀ, ਖੱਲ ਉਤਾਰੀ ਸੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਬਹੁਤ ਤੇ ਆਪਣੇ ਜਪਜੀ ਸਾਹਿਬ ਪੜ੍ਹਦੇ ਹੁੰਦੇ।
ਅੱਜ ਵੀ ਇਹੋ ਕੁਛ ਹੀ ਹੁੰਦਾ ਮੰਮੀ ਹੈ।
ਇੱਲਾਂ ਵੇਖ ਲਾ ਉੱਤੇ ਕੋਈ।
ਆ ਵੇ ਇੱਧਰ ਵੇ, ਲੋਕ ਪੀਰਾਂ ਨੂੰ ਮੰਨਦੇ ਆ, ਪੀਰ ਮੰਨਣ ਵਾਲਾ ਵੇ
ਆ ਸਭ ਕੁਛ ਦਿਖਾਇਆ ਆ ਪੀਰ ਮੰਨਣ ਵਾਲਾ ਬਿਲਕੁਲ। ਜਿੰਦ ਘਰ ਆ ਦੇਖੀ ਬਾਬਾ ਜੀ, ਆ ਦੇਖ,
ਪੀਰ ਬੁੱਧੂ ਸ਼ਾਹ। ਇਹ ਪੰਜ ਪੁੱਤ
ਚਾਈ ਚਾਈ ਕਰਵਾਏ ਮੈਂ ਭਰਤੀ ਆਪਣੇ ਫੌਜ ਚ ਚਾਰ ਪੁੱਤ।
ਮਹਾਰਾਜ ਦੇ ਚਾਰ ਉਹ ਭੇਟ ਕੀਤੇ ਸੀ ਪੀਰ ਬੁੱਧੂ ਸ਼ਾਹ ਨੇ ਆਪਦੇ ਜਵਾਕ।
ਹਾਂਜੀ, ਆ ਦੇਖੀ ਹੱਥ ਜੋੜਦਾ ਕੀ ਕੀਤਾ ਸੀ ਦੱਸੀ, ਕਿੱਦਾਂ ਕੀਤਾ? ਵਾਹਿਗੁਰੂ ਕਰੀ ਦੁਬਾਰਾ। ਵਾਹਿਗੁਰੂ। ਹਾਏ ਮੇਰਾ ਪੁੱਤ, ਮੈਂ ਸਦਕੇ ਜਾਵਾਂ। ਆ ਦੇਖੋ ਭਾਈ ਦਿਆਲਾ ਜੀ।
ਭਾਈ ਦਿਆਲਾ ਜੀ
ਅੱਖਾਂ ਦੇ ਦਰਸ਼ਨ ਕਰ ਲਏ ਸੀ, ਹੁਣ ਮਹਾਂਪੁਰਖ ਆਪਾਂ ਨੂੰ ਨਾਲ ਲੈ ਕੇ ਚੱਲੇ ਆ ਪ੍ਰਸ਼ਾਦਾ ਕਿਸੇ ਦੇ ਘਰ। ਬਾਬਾ ਜੀ ਕਹਿੰਦੇ ਤੁਸੀਂ ਛਕਣਾ। ਅਸੀਂ ਇੱਥੇ ਪਿੰਡ ਘਰੇ ਮੰਮੀ ਨੂੰ ਕੀ ਆਖਿਆ, ਮੰਮੀ ਅੱਜ ਸਾਗ ਬਣਾ ਕੇ ਲੈ ਕੇ ਆਏ ਨੱਥੂਪੁਰੋਂ।
ਸਾਗ ਨਾਲ ਰੋਟੀਆਂ ਲਾ ਕੇ ਰੱਖ ਲਈਆਂ।
ਮੰਮੀ ਨੇ ਮਕਈ ਦੀਆਂ ਰੋਟੀਆਂ ਲਾਈ ਐ। ਮਹਾਂਪੁਰਸ਼ਾਂ ਦਾ ਬਚਨ ਨਹੀਂ ਟਲਣਾ ਚਾਹੀਦਾ। ਆ ਸਾਰੇ ਸੇਵਾਦਾਰ ਉੱਥੋਂ ਹੀ ਆਏ ਆ, ਦਰਸ਼ਨ ਮੇਲੇ ਕਰਕੇ, ਸੇਵਾ ਕਰਕੇ ਸਾਰੀ ਸਮਾਪਤੀ ਹੋ ਗਈ ਨਾ, ਉਸ ਤੋਂ ਬਾਅਦ 'ਚ ਨੌਜਵਾਨ ਆ ਸਾਰੇ। ਹੋ ਗਏ ਬਾਬਾ ਜੀ ਆ ਦਰਸ਼ਨ ਮੇਲੇ ਕਰ ਲਏ ਤੇ ਫਿਰ ਬਾਬਾ ਜੀ ਆਪਾਂ ਨੂੰ ਪ੍ਰਸ਼ਾਦਾ ਛਕਾਉਣ ਲੈ ਗਏ। ਰਾਜਾ ਢਾਬਾ ਜਿਹੜਾ ਹੈਗਾ ਜਗਰਾਵਾਂ, ਤੁਸੀਂ ਸਾਰੇ ਜਾਣਦੇ ਹੋਣੇ ਪਤਾ। ਤੇ ਉਹ ਪਰਿਵਾਰ ਬਾਬਾ ਨੰਦ ਸਿੰਘ ਜੀ ਉਹਨਾਂ ਦੇ ਘਰ ਨਾਲ ਜੁੜਿਆ ਹੋਇਆ ਤੇ ਬਾਬਾ ਜੀ ਨੂੰ ਪ੍ਰਸ਼ਾਦਾ ਪਾਣੀ ਛਕਾਉਣਾ ਸੀ। ਬਾਬਾ ਜੀ ਹੱਸਦੇ ਸੀ, ਆਂਦੇ ਮੈਨੂੰ ਇਹਨਾਂ ਦੀ ਸੇਵਾ ਕਰਨੀ ਪੈਣੀ ਸੀ। ਮੈਂ ਕਿਹਾ ਚਲੋ ਇਹਨੂੰ ਵੀ ਨਾਲ ਹੀ ਲੈ ਕੇ ਜਾਂਦੇ ਆ, ਉੱਥੇ ਛਕਾਉਂਦੇ ਆ ਜਲ ਪਾਣੀ।
ਹਾਂ, ਉੱਥੇ ਛਕਾਉਣੇ ਆ ਵੀ।
ਤੇ ਫਿਰ ਉੱਥੇ ਜਲ ਪਾਣੀ ਛਕਿਆ ਤੇ ਵੱਡੇ ਭਾਗ ਆ ਸਾਡੇ, ਬੜੇ ਚਿਰਾਂ ਬਾਅਦ ਦਰਸ਼ਨ ਮੇਲੇ ਹੋਏ ਆ। ਤੇ ਛੇ ਕੁ ਵਜੇ ਗਏ ਹਾਂ, ਬਾਰਾਂ ਵੱਜ ਗਏ, ਛੇ ਘੰਟੇ ਲਾਹਾ ਲੈ ਲਿਆ ਤੇ ਹੁਣ ਆਪਾਂ ਪਿੰਡ ਪਹੁੰਚ ਹੀ ਚੱਲੇ। ਕਿਵੇਂ ਤੁਸੀਂ ਆਪਣੇ ਰਿਵਿਊ ਦਿਓ ਸੰਗਤੋ?
ਬਹੁਤ ਵਧੀਆ, ਬਹੁਤ ਵਧੀਆ ਰਿਹਾ।
ਮਹਾਰਾਜ ਦੇ ਦਰਸ਼ਨ ਕਰਕੇ ਆਏ। ਸਾਡੀ ਲੜਾਈ ਕਿੱਦਾਂ ਲੱਗੀ ਪਾਪਾ?
ਮਜ਼ਾ ਨਹੀਂ ਆਇਆ।
ਹੂੰ, ਲੜਾਈ ਦਾ ਮਜ਼ਾ ਨਹੀਂ ਆਇਆ।
ਫੇਰ ਲੜੀਏ?
ਸਾਰਾ ਕੀਤਾ ਖਤਰਾ ਤਾਂ ਇੱਥੇ ਆ ਗਏ।
ਪਾਪਾ, ਅਸੀਂ ਲੜੇ ਹੀ ਨਹੀਂ। ਜੇ ਲੜੇ ਹੁੰਦੇ ਫੇਰ ਫੇਰ ਵਲੌਗ ਵੀ ਨਹੀਂ ਸੀ ਬਣਨਾ।
ਹਾਂ, ਫੇਰ ਗੱਡੀ ਵਿੱਚ ਚੁੱਪ ਬੈਠਣਾ ਤੇ
ਹਾਏ ਹਾਏ, ਸਿੰਘ ਸਾਹਿਬ ਦੀ ਆਦਤ ਤੇ ਬਹਿਸ ਦੇ ਬਹੁਤ ਆ, ਹਨਾ ਪਾਪਾ? ਵੈਸੇ ਆਪਣੇ ਮੁੰਡੇ ਦੀ ਸਾਈਡ ਹੀ ਲੈਣੀ ਹੈ।
ਨਹੀਂ ਨਹੀਂ, ਮੈਂ ਮੁੰਡੇ ਦੀ ਨਹੀਂ, ਦੋਵਾਂ ਦੀ ਲੈਣਾ, ਠੀਕ ਆ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਪਿੰਡ ਪੰਡੋਰੀ ਖਾਸ ਆ ਗਏ ਆ ਤੇ ਅੱਜ ਦਾ ਵਲੌਗ ਇੱਥੇ ਫਿਨਿਸ਼ ਕਰਦੇ ਆ।
ਬਣਿਆ ਹੋਊਗਾ ਇੰਨਾ ਟਾਈਮ ਦਾ ਪਾਉਣ ਵਾਲਾ ਅਪਲੋਡ।
ਯੈਸ, ਠੀਕ ਹੈ ਜੀ, ਸਾਰੇ ਠੀਕ ਠਾਕ ਹੋਵੋਗੇ।
ਆ ਆ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਕੂਲ ਖਾ ਲਿਆ ਉਹਦਾ।
ਆ ਮੇਰਾ ਸਕੂਲ ਐਵੇਂ।